ਕਿ ਆਪਾਂਾਰੇ ਜਾਣਦੇ ਹੈ ਕਿ ਕੇਂਦਰ ਵਿੱਚ ਜਿਹੜੀ ਜਿਹੜੀ ਸਰਕਾਰ ਨੂੰ ਬਣੇ ਨੂੰ ਬਹੁਤ ਲੱਗਾ ਸੁਭਾਅ ਹੋ ਗਿਆ ਹੈਗਾ ਪੰਚਸਰਕਾਲ ਹੋ ਗਈ ਇਹਦੇ ਵਿੱਚ ਜਿਹੜਾ ਹੈਗਾ ਅੱਜ ਸਾਡਾ ਦੇਸ਼ ਉਸ ਕੱਦੇ ਤੇ ਆ ਗਿਆ ਹੈਗਾ ਹਰ ਪਾਸੇ ਜਿਹੜਾ ਅਰਾਜਕਤਾ ਦਾ ਮਾਹੌਲ ਹੋ ਗਿਆ ਹੈਗਾ ਹਰ ਪਾਸੇ ਲੁੱਟ ਖੁੱਟ ਹੈਗੀ ਹੈ ਹਰ ਪਾਸੇ ਜਿਹੜੀ ਆਪਾਂ ਦੇਖੀ ਬੇਈਮਾਨੀ ਵੱਧ ਗਈ ਹੈਗੀ ਆ ਭ੍ਰਿਸ਼ਟਾਚਾਰ ਵੱਧ ਗਿਆ ਹੈਗਾ ਔਰ ਬੇਸ਼ੱਕ ਜੇ ਦੇਖੀ ਤਾਂ ਤਰੱਕੀ ਦੇ ਵਿਕਾਸ ਤੇ ਜੋ ਕਿ ਮੋਦੀ ਸਾਹਿਬੇ ਕਹਿੰਦੇ ਸੀਗੇ ਕਿ ਬੀਜੇਪੀ ਦੇ ਵਿੱਚ ਬਹੁਤ ਵਿਕਾਸ ਹੋਇਆ ਦਾ ਗੁਜਰਾਤ ਮਾਡਲ ਸੀਗਾ ਉਹ ਸਾਰੇ ਦੇਸ਼ ਵਿੱਚ ਫੈਲ ਹੋ ਗਿਆ ਹੈਗਾ ਕਿਉਂਕਿ ਅਪਾ ਦੇਖੀਏ ਤਾਂ ਅੱਜ ਜਿਹੜਾ ਹੈਗਾ ਜਗਾ ਜਗਾ ਤੇ ਜਿਹੜਾ ਹੈਗਾ ਜਿੱਥੇ ਜਿਹੜਾ ਵਿਸ਼ਾਚਾਰ ਕਰਨ ਜਿਹੜਾ ਹੈਗਾ ਬੇਸ਼ਕਤੀ ਕੋਲ ਹੈਗਾ ਬੇਸ਼ਕਤੀ ਕੋ ਸਰਕਾਰੀ ਬਿਲਡਿੰਗ ਹੈਗੀ ਆ ਬੇਸ਼ਕਤੀ ਕੋ ਬਹੁਤ ਕਹਿਗੇ ਨੇ ਉਹ ਸਾਰੇ ਜਿਹੜੇ ਗਿਰਗੇ ਹੈਗੇ ਨੇ ਇਸ ਤੋਂ ਜ਼ਿਆਦਾ ਮੋਦੀ ਦਾ ਜਿਹੜਾ ਮਾਡਲ ਸੀਗਾ ਜਿਹੜਾ ਗੁਜਰਾਤ ਵਿਕਾਸ ਗੁਜਰਾਤ ਮਾਡਲਸ ਉਹ ਫੇਲ ਹੋ ਗਿਆ ਹੈਗਾ ਪਰ ਅੱਜ ਦੇਖੀਏ ਤਾਂ 2 ਮਹੀਨਿਆਂ ਦੇ ਵਿੱਚ ਬੀਜੇਪੀ ਦੇ ਉਹ ਹਾਲਾਤ ਹੋ ਗਈ ਹੈਗੀ ਆ ਬੀਜੇਪੀ ਜਿਹੜੀ ਹੈਗੀ ਆ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਔਰ ਨੈਸ਼ਨਲ ਲੈਵਲ ਤੇ ਬੀਜੇਪੀ ਦਾ ਜਿਹੜਾ ਪਤਨ ਸ਼ੁਰੂ ਹੋ ਗਿਆ ਚਾਰ ਸਟੇਟਾਂ ਦੇ ਵਿੱਚ ਜਿਹੜੀਆਂ ਇਲੈਕਸ਼ਨ ਹੋਣ ਜਾ ਰਹੀਆਂ ਉਹਦੇ ਵਿੱਚ ਸਾਰਿਆਂ ਦੇ ਸਾਹਮਣੇ ਆ ਜਾਣਾ ਹੈਗਾ ਅੱਜ ਹਰਿਆਣਾ ਦੀ ਗੱਲ ਕਰੀਏ ਜੰਮੂ ਐਂਡ ਕਸ਼ਮੀਰ ਦੇ ਵਿੱਚ ਗੱਲ ਕਰੀਏ ਤੇ ਜਿਹੜਾ ਹੈਗਾ ਕੇਂਦਰ ਸਰਕਾਰ ਜਬ ਬੀਜੇਪੀ ਸਰਕਾਰ ਜਿਹੜੀ ਹੈਗੀ ਆ ਜਾਂ ਪ੍ਰਧਾਨ ਮੰਤਰੀ ਹੈਗੇ ਨੇ ਮੋਦੀ ਸਾਹਿਬ ਜਾਂ ਅਮਿਸ਼ਾ ਜੀ ਹੋਮਨਿਸਟਰ ਹੈਗੇ ਨੇ ਅਜੋਨਾਜ਼ਾ ਇਹ ਹੌਸਲਾ ਨਹੀਂ ਪੈਂਦਾ ਹੈਗਾ ਕਿ ਉਹ ਉਹ ਸਿਸਟਮ ਚ ਜਾ ਕੇ ਕੰਪਨੀ ਕਰ ਸਕਿਆ ਕਿ ਕਿਲਾ ਮਾੜਾ ਹੈ ਇਸ ਕਰਕੇ ਕਿ ਇਹਨਾਂ ਨੇ ਜਸਾ ਸਾਲਾਂ ਵਿੱਚ ਜਿਹੜਾ ਹੈਗਾ ਸਾਰੇ ਦੇਸ਼ ਨੂੰ ਲੁੱਟਿਆ ਹੈਗਾ ਔਰ ED CBI ਦਾ ਜਿਹੜਾ ਇਸਤੇਮਾਲ ਕਰਕੇ ਜਿਹੜਾ ਹੈਗਾ ਇਹਨਾਂ ਨੇ ਅਪੀਲ ਦੀ ਆਵਾਜ਼ ਜਿਹੜੀ ਕੋਸ਼ਿਸ਼ ਕੀਤੀ ਹੈ ਅੱਜ ਦੇ ਸਮੇਂ ਜਿਹੜੀ ਹੁਣ ਪਾਰਲਮੈਂਟ ਜਿਹੜਾ ਆਏਗਾ ਪਾਰਲਮੈਂਟ ਹੈਗੀ ਆ ਉਹਦੇ ਵਿੱਚ ਇਹਨਾਂ ਨੇ ਅੰਗਨਾ ਜਿਹੜੀ ਆਪਣੇ ਹੀਰੋਇਨ ਹੈਗੀ ਆ ਤੇ ਦੂਸਰੇ ਜਿਹੜੇ ਹੈਗੇ ਨੇ ਆਪਣੇ ਫਿਕਨ ਸਾਹਿਬ ਹੈਗਾ ਜਿਨ੍ਹਾਂ ਨੂੰ ਮਿਨਿਸਟਰੀ ਦਿੱਤੀ ਹੈ ਕਾਂਗਰਸ ਛੱਡ ਕੇ ਜਿਹੜੇ ਗਏ ਨੇ ਉਹਨਾਂ ਨੂੰ ਮਿਨਿਸਟਰੀ ਨਾਲ ਨਵਾਜਿਆ ਗਿਆ ਹੈਗਾ ਤਾਂ ਉਹ ਦੋਨੇ ਜਿਹੜਾ ਹੈਗਾ ਰਾਹੁਲ ਤੰਗਜੀਤ ਪ੍ਰਤੀ ਜਿਹੜਾ ਫੰਡੇ ਪ੍ਰਚਾਰ ਕਰ ਰਹੇ ਨੇ ਪਰ ਉਹਨਾਂ ਨੂੰ ਅਤਵਾਦੀ ਦੱਸਦੇ ਹੈਗੇ ਨੇ ਸਾਰੇ ਜਾਣਦੇ ਹੈਗੇ ਕਿ ਸਾਡੇ ਜੀਸ਼ ਦੀ ਫਕਤ ਅੰਤਰਖੰਡ ਦੀ ਫਕਤ ਜਿਹੜਾ ਹੈਗਾ ਉਹ ਇਕੱਲਾ ਜਿਹੜਾ ਹੈਗਾ ਗਾਂਧੀ ਪਰਿਵਾਰ ਹੈਗਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਹੈਗੀਆਂ ਇਹ ਭਾਜਪਾ ਤੋਂ ਦਰਦ ਵਿੱਚ ਕੋਈ ਬੰਦਾ ਕਿਸ ਨੇ ਕੁਰਬਾਨੀ ਦਿੱਤੀ ਹੈਗੀ ਤਾਂ ਅੱਜ ਜਿਹੜਾ ਹੈਗਾ ਉਹਨਾਂ ਨੂੰ ਅਤਵਾਦੀ ਦੱਸਦੇ ਨੇ ਤੁਸੀਂ ਕਰਕੇ ਅੱਜ ਦਾ ਜਿਹੜਾ ਇਹ ਇਤਲਾ ਫੁਕਿਆ ਗਿਆ ਮੋਦੀ ਸਾਹਿਬ ਦਾ ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਇਹ ਜਿਹੜੇ ਜੰਡਲੀ ਹੈਗੀ ਆ ਇਹ ਅਜਾਨੀ ਆਰਮੀ ਦੇ ਗਰੁੱਪ ਰਾਹੀਂ ਜਿਹੜਾ ਹੈਗਾ ਇਸ ਨੂੰ ਦਿੱਤਲਾ ਚਾਹਤੀ ਹੈ ਕਿ ਇਸ ਕਰਕੇ ਅੱਜ ਸਾਰਿਆਂ ਨੂੰ ਲਾਮਬਤ ਹੋਣਾ ਚਾਹੀਦਾ ਹੈ ਹੋ ਚਾਰੇ ਜੋ ਇਲੈਕਸ਼ਨ ਸਟੇਟ ਦੇ ਵਿੱਚ ਜਿੰਮੇਦਾਰੀਆਂ ਹਨ ਉਹਨਾਂ ਵਿੱਚ ਬੀਸ਼ੱਕ ਆਪਾਂ ਸਾਰੇ ਜਾਣਦੇ ਕਾ ਇਹਨਾਂ ਨੂੰ ਬਹੁਤ ਤਕੜਾ جواب ਦਿੱਤੇ ਆਏਗਾ ਮੈਂ ਉਮੀਦ ਕਰਦਾ ਕਿ ਹੌਨ ਵਾਲੇ ਸਮੇਂ ਵਿੱਚ ਜਿਹੜੇ ਲੋਕ ਲਾਮਬਤ ਹੋ ਕੇ ਨਿਕਲ ਆਏਗਾ ਜਿਨ੍ਹਾਂ ਨੂੰ ਤਫਾ ਲਾਉਣਗੇ ਔਰਨ ਵਾਲੇ ਸੰਭ ਵਿੱਚ ਜਿਹੜਾ ਹੈਗਾ ਦੇਸ਼ ਵਿੱਚ ਜਿਹੜਾ ਹੈਗਾ ਠੀਕ ਕਰ ਅੱਜ ਬੀਜਪੀ ਤੋਂ ਪੱਕਾ ਹੋ ਜਾਂਦਾ ਹੈ ਕਿ ਔਰਨ ਵਾਲੇ ਸੰਭ ਵਿੱਚ ਸੀਐਮ ਨੂੰ ਰਨ ਕਰਨਾ ਹੈ ਕਿ ਬੀਜਪੀ ਮੁਕਤ ਜਿਹੜਾ ਹੈਗਾ ਭਾਰਤ ਦੇ ਸੁਣਾਣਾ ਹੈਗਾ ਤਾਂ ਜੋ ਔਰਨ ਵਾਲੇ ਸੰਭ ਵਿੱਚ ਅਸੀਂ ਜੇ ਇਸ ਨੂੰ ਉਹ ਪੁਰਾਣੀ ਬੁਲੰਦੀਆਂ ਤੇ ਲੈ ਕੇ ਜਾ ਸਕੇ ਜੋ ਪੁਰਾਣੇ ਸਿਲਵਾਰੇ ਸਾਡਾ ਦੇਸ਼ ਸ਼ੂਰੰਦਾ ਸੀਗਾ ਤੁਹਾਨੂੰ ਮੈਂ ਇੱਕ ਵਾਰ ਫਿਰ ਸਾਰੇ ਕਾਂਗਰਸ ਪਾਰਟੀ ਵਰਕਰ ਦਾ ਧੰਨਵਾਦ ਕਰਦਾ ਕਿ ਬਹੁਤ ਸ਼ੋਰਟ ਨੋਟਿਸ ਤੇ ਆ ਕੇ ਉਹਨਾਂ ਨੇ ਆ ਕੇ ਦਿੱਤੀ ਇਸ ਜਿਹੜਾ ਅਤਿ ਸਤਿਕਾਰਯੋਗ ਜਿਹੜਾ ਅਤਿ ਵੱਲ ਪਿੱਛੇ ਜਿਹੜਾ ਉਹਦੇ ਪਛਾਣ ਮੈਂ ਕਰਦਾ ਅਗਲੀ ਆਜਿਲੀ ਵਾਈ ਹੈ ਲੋਕ ਜੇ